ਲੋਕ ਸਭਾ ਚੋਣਾਂ ਲਈ ਕਾਂਗਰਸ ਪਾਰਟੀ ਨੇ ਆਪਣਾ ਮੈਨੀਫੈਸਟੋ ਜਾਰੀ ਕਰ ਦਿੱਤਾ ਹੈ, ਜਿਸ ਦੀਆਂ ਕਾਂਗਰਸ ਪਾਰਟੀ ਵੱਲੋਂ ਤਾਰੀਫਾਂ ਕੀਤੀਆਂ ਜਾ ਰਹੀਆਂ ਨੇ ਅਤੇ ਇਸ ਨੂੰ ਕਿਸਾਨਾਂ, ਨੌਜਵਾਨਾਂ ਤੇ ਗਰੀਬਾਂ ਦੇ ਲਈ ਬੇਹੱਦ ਖਾਸ ਮੈਨੀਫੈਸਟੋ ਦੱਸਦੇ ਦਿਖਾਈ ਦੇ ਰਹੇ ਨੇ। ਪਰ ਦੂਜੇ ਪਾਸੇ ਕਾਂਗਰਸ ਦਾ ਮੈਨੀਫੈਸਟੋ ਅਕਾਲੀ ਦਲ ਨੂੰ ਰਾਸ ਨਹੀਂ ਆਇਆ। ਅਕਾਲੀ ਦਲ ਨੇ ਇਸ ਮੈਨੀਫੈਸਟੋ ਨੂੰ ਠੱਗੀ ਦੀ ਨਵੀਂ ਪ੍ਰੋਜੈਕਟ ਰਿਪੋਰਟ ਦੱਸਿਆ ਹੈ ਅਤੇ ਆਖਿਆ ਕਿ ਪਹਿਲਾਂ ਪੰਜਾਬ ਵਿੱਚ ਜਾਰੀ ਕੀਤਾ ਗਿਆ ਮੈਨੀਫੈਸਟੋ ਤਾਂ ਕਾਂਗਰਸ ਨੇ ਅਜੇ ਤੱਕ ਵੀ ਲਾਗੂ ਨਹੀਂ ਕੀਤਾ, ਤਾਂ ਫਿਰ ਦੇਸ਼ ਦੇ ਲੋਕਾਂ ਨਾਲ ਕੀਤੇ ਗਏ ਇਹ ਵਾਅਦੇ ਕਿਵੇਂ ਪੂਰੇ ਹੋ ਸਕਦੇ ਨੇ? ਕੀ ਸਵਾਲ ਚੁੱਕੇ ਨੇ ਅਕਾਲੀ ਦਲ ਨੇ ਇਸ ਮੈਨੀਫੈਸਟੋ ਉੱਤੇ ਅਤੇ ਉਹਨਾਂ ਦਾ ਕੀ ਜਵਾਬ ਦਿੱਤਾ ਕਾਂਗਰਸ ਨੇ, ਤੁਸੀਂ ਵੀ ਸੁਣੋ।
ਕਿ ਦੇਸ਼ ਦੇ ਲੋਕਾਂ ਦੇ ਨਾਲ ਠੱਗੀ ਮਾਰਨ ਵਾਸਤੇ ਇੱਕ ਨਵੀਂ ਪ੍ਰੋਜੈਕਟ ਰਿਪੋਰਟ ਜਿਹੜੀ ਹੈ ਉਹ ਤਿਆਰ ਹੋਈ, ਕਿਉਂਕਿ ਦੇਸ਼ ਦੇ ਲੋਕੀ ਜਿਹੜੇ ਹੈ ਕਾਂਗਰਸ ਉੱਤੇ ਇਤਬਾਰ ਨਹੀਂ ਕਰ ਸਕਦੇ, ਇਹਦੀ ਕ੍ਰੈਡੀਬਿਲਟੀ ਇੰਨੀ ਲੋ ਹੋ ਚੁੱਕੀ, ਔਰ ਨਾ ਹੀ ਜਿਹੜਾ ਲੀਡਰ ਇਹਨਾਂ ਨੇ ਅੱਗੇ ਪ੍ਰਧਾਨ ਮੰਤਰੀ ਵਾਸਤੇ ਲਾਇਆ ਉਹਦੇ ਤੇ ਦੇਸ਼ ਦੀ ਜਨਤਾ ਇਤਬਾਰ ਕਰ ਸਕਦੀ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਲੋਕੀ ਇਹਨਾਂ ਦੇ ਅੱਜ ਦੇ ਮੈਨੀਫੈਸਟੋ ਦੇ ਉੱਤੇ ਇਤਬਾਰ ਕਿੱਦਾਂ ਕਰਨ, ਜਦੋਂ ਕਿ ਪੰਜਾਬ ਦੇ ਵਿੱਚ ਜਿਹੜਾ ਮੈਨੀਫੈਸਟੋ ਤਿਆਰ ਕੀਤਾ ਗਿਆ ਸੀ ਉਹਦੇ ਉੱਤੇ ਵੀ ਡਾਕਟਰ ਮਨਮੋਹਨ ਸਿੰਘ ਹਰਾਂ ਦੀ ਮੋਹਰ ਸੀ। ਉਹ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਉਦੋਂ ਕਸਮਾਂ ਖਾਧੀਆਂ ਗਈਆਂ ਸੀ, ਉਹਦੇ ਵਿੱਚੋਂ ਤਾਂ ਇੱਕ ਵੀ ਚੀਜ਼ ਨਹੀਂ ਪੂਰੀ ਹੋਈ। ਜੇ ਪੰਜਾਬ ਦੇ ਵਿੱਚ ਨੱਬੇ ਹਜ਼ਾਰ ਕਰੋੜ ਦੇ ਕਰਜ਼ਾ ਮਾਫੀ ਦੀ ਗੱਲ ਕਰਕੇ ਕਾਂਗਰਸ ਪੰਜਾਬ ਦੇ ਕਿਸਾਨ ਨਾਲ ਠੱਗੀ ਕਰ ਸਕਦੀ ਹੈ, ਤੇ ਹੁਣ ਸਾਰੇ ਦੇਸ਼ ਦੇ ਨਾਲ ਠੱਗੀ ਹੋ ਰਹੀ। ਪੰਜਾਬ ਦੇ ਵਿੱਚ ਜਿਹੜੀ ਹੈ ਨੌਜਵਾਨਾਂ ਦੇ ਨਾਲ ਰੁਜ਼ਗਾਰ ਦੀ ਗੱਲ ਕਰਕੇ ਅੱਜ ਹੰਡਰਡ ਪਰਸੈਂਟ ਕਾਂਗਰਸ ਨੇ ਠੱਗੀ ਮਾਰੀ ਹੈ, ਤੇ ਹੁਣ ਦੇਸ਼ ਦੇ ਵਿੱਚ ਚੌਂਤੀ ਲੱਖ ਨੌਕਰੀਆਂ ਸਾਰੇ ਦੇਸ਼ ਦੇ ਨੌਜਵਾਨਾਂ ਨੂੰ ਠੱਗਿਆ ਜਾ ਰਿਹਾ। ਪੰਜਾਬ ਦੇ ਗਰੀਬ ਨੂੰ ਇਹਨਾਂ ਨੇ ਇੱਕ ਪੈਸਾ ਨਹੀਂ ਦੇਣਾ, ਕਿਉਂਕਿ ਜਿਹੜੀ ਬਾਰਾਂ ਹਜ਼ਾਰ ਦੀ ਕੰਡੀਸ਼ਨ ਇਹਨਾਂ ਨੇ ਮਿਨੀਮਮ ਉਹਦੀ ਆਮਦਨ ਦੀ ਰੱਖੀ ਹੈ, ਪੰਜਾਬ ਦੇ ਵਿੱਚ ਆਲਰੇਡੀ ਆਮਦਨ ਸੋਲਾਂ ਹਜ਼ਾਰ ਤੋਂ ਉੱਪਰ ਹੈ। ਇਸ ਕਰਕੇ ਸਾਡੇ ਲੋਕਾਂ ਦੇ ਨਾਲ ਤੇ ਇਹਨਾਂ ਦੀ ਪਹਿਲਾਂ ਹੀ ਠੱਗੀ ਵੱਜ ਗਈ। ਅੱਜ ਐਜੂਕੇਸ਼ਨ ਦੇ ਉੱਤੇ ਵੱਧ ਖਰਚ ਕਰਨ ਦੀ ਗੱਲ ਕਰ ਰਹੇ, ਤੇ ਜਿਹੜਾ ਪੰਜਾਬ ਦੇ ਵਿਦਿਆਰਥੀਆਂ ਦੇ ਨਾਲ ਉਦੋਂ ਸਮਾਰਟਫੋਨ ਦਾ ਵਾਅਦਾ ਕੀਤਾ ਸੀ, ਹੋਰ ਸਹੂਲਤਾਂ ਦਾ ਵਾਅਦਾ ਕੀਤਾ ਸੀ, ਉਹ ਤਾਂ ਸਾਰਾ ਹੀ ਇਹਨਾਂ ਦਾ ਫਰਾਡ ਸਾਬਤ ਹੋ ਗਿਆ। ਇਸ ਕਰਕੇ ਸਾਰੇ ਲੋਕਾਂ ਦੇ ਨਾਲ ਜੋ ਜੋ ਵਾਅਦੇ ਇਹਨਾਂ ਨੇ ਪੰਜਾਬ ਦੇ ਵਿੱਚ ਕੀਤੇ ਸੀ ਉਹ ਸਾਰੇ ਵਾਅਦੇ ਫਰਾਡ ਸਾਬਤ ਹੋਏ, ਤੇ ਹੁਣ ਨਵੀਂ ਪ੍ਰੋਜੈਕਟ ਰਿਪੋਰਟ ਬਣਾ ਕੇ ਹੁਣ ਬਾਕੀ ਦੇਸ਼ ਨੂੰ ਠੱਗਣ ਦੀ ਕੋਸ਼ਿਸ਼ ਹੋ ਰਹੀ ਹੈ। ਇਸ ਕਰਕੇ ਇਹਦੇ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ, ਔਰ ਨਾ ਹੀ ਲੋਕੀ ਕਾਂਗਰਸ ਦੀ ਲੀਡਰਸ਼ਿਪ ਦੇ ਉੱਤੇ, ਨਾ ਹੀ ਇਹਦੀ ਕ੍ਰੈਡੀਬਿਲਟੀ ਦੇ ਉੱਤੇ, ਕਿਸੇ ਵੀ ਚੀਜ਼ ਦੇ ਉੱਤੇ ਲੋਕੀ ਇਤਬਾਰ ਨਹੀਂ ਕਰ ਸਕਦੇ। ਇਸ ਕਰਕੇ ਇਹ ਠੱਗੀ ਹੈ, ਕਲੀਅਰ ਕੱਟ ਠੱਗੀ ਹੈ, ਇਸ ਤੋਂ ਇਲਾਵਾ ਇਹਦੇ ਤੇ ਹੋਰ ਕੁਝ ਨਹੀਂ ਕਿਹਾ ਜਾ ਸਕਦਾ।
ਕਿਸਾਨਾਂ ਦਾ ਕਿਹਾ ਕਿ ਇਹਨਾਂ ਲਈ ਇੱਕ ਵੱਖਰਾ ਬਜਟ ਤਿਆਰ ਕੀਤਾ ਜਾਏਗਾ। ਇਹ ਸਭ ਤੋਂ ਜਿਹੜਾ ਐਪਰੀਸ਼ੀਏਬਲ ਗੱਲ ਹੈ ਕਿ ਕਿਸਾਨ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਲਈ ਐਕਚੁਅਲੀ ਕੀਤਾ ਕੀ ਹੈ ਸਰਕਾਰ ਨੇ ਤੇ ਕਰਨ ਕੀ ਜਾ ਰਹੀ ਹੈ। ਤੇ ਜੇ ਇੱਕ ਸੈਪਰੇਟ ਬਜਟ ਹੋਏਗਾ ਤੇ ਉਹਦੇ 'ਚ ਕਿਸਾਨਾਂ ਨੂੰ ਪਤਾ ਕਿ ਸਾਡੀ ਐਮਐਸਪੀ ਕੀ ਹੈ, ਸਾਡੇ ਖਰਚੇ ਕੀ ਨੇ, ਸਾਡੇ ਲੋਨ ਦਾ ਕਿਵੇਂ ਸਿਸਟਮ ਚੱਲੇਗਾ।
ਇਹ ਜਿਹੜੀ ਇਹ ਬੜੀ ਵੱਡੀ ਰਾਹਤ ਕਿਸਾਨਾਂ ਨੂੰ ਮਿਲੇਗੀ ਔਰ ਇਹ ਮੇਰੇ ਖਿਆਲ ਹੈ ਕਿ ਜਿਹੜਾ ਕਾਂਗਰਸ ਨੇ ਇਹ ਵਾਅਦਾ ਕੀਤਾ, ਇਹਨੂੰ ਗਵਰਨਮੈਂਟ ਆਉਣ ਤੇ ਪੂਰਾ ਕੀਤਾ ਜਾਏਗਾ ਤੇ ਕਿਸਾਨੀ ਜਿਹੜੀ ਡੈਟ ਵਿੱਚ ਜਾਂ ਨਾਨ ਪ੍ਰੋਫਿਟੇਬਲ ਜਿਹੜੀ ਇਹਨੂੰ ਗੱਲ ਮੰਨਿਆ ਜਾਏ ਗਿਆ, ਉਹਦੇ ਤੋਂ ਅਸੀਂ ਬਾਹਰ ਜ਼ਰੂਰ ਨਿਕਲਾਂਗੇ। ਦੂਸਰੇ ਜਿਹੜਾ ਇਹਨਾਂ ਨੇ ਕਿਹਾ ਕਿ ਜੀਐਸਟੀ ਤੇ ਕਰਾਂਗੇ, ਵਾਕਿਆ ਜਿਹੜਾ ਜੀਐਸਟੀ ਦੇ ਵਿੱਚ ਗੱਬਰ ਟੈਕਸ ਉਹਦਾ ਨਾਂ ਦਿੱਤਾ ਕਾਂਗਰਸ ਨੇ, ਤੇ ਇਹਦੇ ਜਿਹੜਾ ਉਹਨਾਂ ਕਿਹਾ ਕਿ ਅਸੀਂ ਇਹਦੀ ਸੰਸ਼ੋਧਨ ਕਰਕੇ ਇਹਨੂੰ ਦੁਬਾਰਾ ਲੈ ਕੇ ਆਵਾਂਗੇ। ਪਹਿਲਾਂ ਵੀ ਸਾਡੇ ਜਿਹੜੇ ਪੰਜਾਬ ਦੇ ਮਿਨਿਸਟਰ ਨੇ ਮਨਪ੍ਰੀਤ ਬਾਦਲ, ਉਹਨਾਂ ਨੇ ਕਈ ਵਾਰਾਂ ਜੀਐਸਟੀ ਕੌਂਸਲ 'ਚ ਇਹ ਗੱਲ ਚੁੱਕਣ ਦੀ ਕੋਸ਼ਿਸ਼ ਕੀਤੀ, ਪਰ ਉਹਨੂੰ ਕਿਸੇ ਨੇ ਸੁਣਿਆ ਨਹੀਂ। ਤੇ ਕਾਂਗਰਸ ਆਉਣ ਤੇ ਇਹਦਾ ਅਮੈਂਡਮੈਂਟ ਹੋਣੀ ਬਹੁਤ ਜ਼ਰੂਰੀ ਹੈ ਕਿ ਸਰਕਾਰਾਂ ਦੇ ਕੋਲ ਅੱਜ ਜੋ ਹਾਲਾਤ ਨੇ ਉਹਦੇ 'ਚ ਜੀਐਸਟੀ ਦੀ ਬਹੁਤ ਜਿਹੜੀ ਸਭ ਤੋਂ ਵੱਡੀ ਗੱਲ ਕੀਤੀ ਹੈ ਕਿ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣਗੇ। ਜਿਵੇਂ ਉਹਨਾਂ ਦੱਸਿਆ ਕਿ ਦਸ ਲੱਖ ਆਦਮੀ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਹੀ ਨੌਜਵਾਨ ਨੂੰ ਦਿੱਤੀ ਜਾਏਗੀ। ਜਿੰਨੀਆਂ ਨੌਕਰੀਆਂ ਸਰਕਾਰੀ ਪਈਆਂ ਨੇ, ਇਹ ਸਾਨੂੰ ਇਮੀਡੀਏਟਲੀ ਭਰਨੀਆਂ ਚਾਹੀਦੀਆਂ ਔਰ ਵੱਧ ਤੋਂ ਵੱਧ ਲੋਕਾਂ ਨੂੰ ਰੋਜ਼ਗਾਰ ਦੇਣਾ ਚਾਹੀਦਾ। ਜਿਹੜੀ ਦੂਸਰੀ ਉਹਨਾਂ ਨੇ ਕਹੀ ਹੈ ਕਿ ਜਿਹੜੀ ਕਰਜ਼ ਮਾਫੀ ਵਾਲੀ ਗੱਲ ਹੈ, ਪੰਜਾਬ ਗਵਰਨਮੈਂਟ ਨੇ ਪਹਿਲਾਂ ਹੀ ਇਹਦੇ 'ਚ ਕਰਜ਼ ਮਾਫੀ 'ਚ ਆਪਣੀ ਪਹਿਲ ਕਦਮੀ ਕਰ ਦਿੱਤੀ ਔਰ ਜਿੱਥੇ ਜਿੱਥੇ ਕਾਂਗਰਸ ਦੀਆਂ ਸਰਕਾਰਾਂ ਨੇ ਉਹਨਾਂ ਨੇ ਵੀ ਕੀਤਾ। ਜਿਹੜੇ ਉਹਨਾਂ ਲਿਖਿਆ ਕਿ ਜਿਹੜੇ ਖੇਤ ਮਜ਼ਦੂਰ ਤੇ ਜਾਂ ਐਸਸੀ ਨੇ, ਉਹ ਸਾਡੇ ਪੰਜਾਬ ਦੇ ਵਿੱਚ ਉਹ ਵੀ ਉਹਨਾਂ ਦੇ ਕਾਂਗਰਸ ਹਾਈ ਕਮਾਂਡ ਦੀ ਕੰਸਲਟੇਸ਼ਨ ਦੇ ਨਾਲ ਅਸੀਂ ਜਿਹੜੇ ਕੋਆਪਰੇਟਿਵ ਸੁਸਾਇਟੀਜ਼ ਦੇ ਲੋਨ ਸੀਗੇ ਉਹਨਾਂ ਨੂੰ ਪੱਚੀ ਹਜ਼ਾਰ ਰੁਪਏ ਤੱਕ ਉਹ ਅਸੀਂ ਐਸਸੀ ਔਰ ਲੈਂਡਲੈਸ ਜਿਹੜੇ ਨੇ ਉਹਨਾਂ ਦੇ ਮਾਫ ਕਰ ਦਿੱਤੇ। ਜੇ ਪੂਰੇ ਜਦੋਂ ਹਿੰਦੁਸਤਾਨ 'ਚ ਇਹ ਚੀਜ਼ ਆ ਗਈ ਤੇ ਬੜਾ ਵੱਡਾ ਇੱਕ ਰੈਵੋਲੂਸ਼ਨ ਆਏਗਾ ਔਰ ਬੜੀ ਵੱਡੀ ਰਾਹਤ ਦਿੱਤੀ ਜਾਵੇਗੀ। ਜਿਹੜਾ ਨਾਲ ਉਹਨਾਂ ਕਿ ਐਜੂਕੇਸ਼ਨ ਐਜੂਕੇਸ਼ਨ ਹੈਲਥ ਦੋ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਸਾਨੂੰ ਬਾਕੀ ਸਾਰੇ ਕੰਮ ਛੱਡ ਕੇ ਐਜੂਕੇਸ਼ਨ ਐਂਡ ਹੈਲਥ ਦੇ ਉੱਤੇ ਕਰਕੇ ਇਹ ਦੋ ਚੀਜ਼ਾਂ ਨੂੰ ਸਾਨੂੰ ਅੱਗੇ ਲੈ ਕੇ ਜਾਣਾ ਪਵੇ, ਤਾਂ ਹੀ ਹੋ ਸਕਦਾ ਜੇ ਵਿਜ਼ਨ ਤੁਹਾਡਾ ਹੋਏਗਾ ਕਿ ਅਸੀਂ ਹਿੰਦੁਸਤਾਨ ਦੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਅੱਗੇ ਲੈ ਕੇ ਜਾਣਾ। ਜਿਹੜਾ ਇਹ ਕਿਹਾ ਕਿ ਪਲੱਸ ਟੂ ਤੱਕ ਜਿਹੜੀ ਹੈ, ਫਸਟ ਤੋਂ ਲੈ ਕੇ ਪਲੱਸ ਟੂ ਤੱਕ ਜਿਹੜੀ ਐਜੂਕੇਸ਼ਨ ਫ੍ਰੀ ਕੀਤੀ ਜਾਏਗੀ, ਇਹ ਬੜੀ ਐਪਰੀਸ਼ੀਏਬਲ ਔਰ ਵਧਾਈ ਵਾਲੀ ਗੱਲ ਹੈ ਕਿ ਕਿਸੇ ਨੂੰ ਵੀ ਇਹ ਨਾ ਰਹੇਗੀ ਕਿ ਅਸੀਂ ਕੀ ਫੀਸ ਜਿਹੜੀ ਵੱਧ ਦੇਣੀ ਘੱਟ ਦੇਣੀ, ਉਹਦੇ 'ਚ ਐਜੂਕੇਸ਼ਨ ਫ੍ਰੀ ਵਾਲਾ ਬੜਾ ਵੱਡਾ ਸਾਨੂੰ ਇਹ ਰਾਹਤ ਮਿਲੇਗੀ। ਕੁੱਲ ਮਿਲਾ ਕੇ ਜੇ ਅਸੀਂ ਕਹੀਏ ਕਿ ਇਹ ਜਿਹੜਾ ਇਹਨਾਂ ਨੇ ਮੈਨੀਫੈਸਟੋ ਪੰਦਰਾਂ ਕਿੰਨੇ ਪੁਆਇੰਟ ਨੇ, ਉਹ ਬੜਾ ਇੱਕ ਛੋਟਾ ਔਰ ਬੜਾ ਐਕਸੈਪਟੇਬਲ ਤੇ ਲੋਕਾਂ ਨੂੰ ਦਿਖਾਉਣ ਵਾਲਾ ਔਰ ਜਿਹਨੂੰ ਬਹੁਤ ਜਲਦੀ ਅਸੀਂ ਕਰ ਸਕਦੇ। ਇਹੋ ਜਿਹਾ ਇਹ ਜਿੱਦਾਂ ਉਹਨਾਂ ਮੋਦੀ ਸਾਹਿਬ ਨੇ ਕਿਹਾ ਸੀ ਪੰਦਰਾਂ ਲੱਖ ਭੇਜੂੰਗਾ ਮੈਂ, ਦੋ ਕਰੋੜ ਨੌਕਰੀ ਸਾਲ ਦੀ ਦਿਆ ਕਰਾਂਗਾ, ਇਹ ਝੂਠੇ ਵਾਅਦੇ ਨਹੀਂ। ਔਰ ਜੋ ਕਾਂਗਰਸ ਨੇ ਜੋ ਜੋ ਕਿਹਾ ਉਹਨੂੰ ਕਰਕੇ ਦਿਖਾਇਆ। ਇਸੇ ਤਰ੍ਹਾਂ ਜਿਵੇਂ ਪੰਜਾਬ ਦੇ ਵਿੱਚ ਸਾਡੀ ਗਵਰਨਮੈਂਟ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਪੂਰੇ ਕੀਤੇ ਨੇ ਔਰ ਕਰਨ ਦੀ ਹੋਰ ਜਿਹੜੇ ਅੱਗੇ ਅਸੀਂ ਜਾ ਰਹੇ ਹਾਂ, ਇਸੇ ਤਰ੍ਹਾਂ ਜਿਹੜਾ ਆਲ ਇੰਡੀਆ ਲੈਵਲ ਤੇ ਹੋਏਗਾ ਉਹਦੇ 'ਚ ਵੀ ਅਸੀਂ ਆਪਣੇ ਵਾਅਦੇ ਤੇ ਪੂਰੇ ਉਤਰਾਂਗੇ। ਬਾਦਲ ਜਿਹੜੇ ਨੇ, ਪ੍ਰੋਜੈਕਟ ਰਿਪੋਰਟ ਬਾਦਲਾਂ ਦੀ ਹੁੰਦੀ ਹੈ, ਕਿਉਂਕਿ ਇਹ ਕਦੇ ਵੀ ਬਾਦਲ ਪਰਿਵਾਰ ਨੇ ਬਿਜ਼ਨਸ ਤੋਂ ਬਿਨਾਂ ਗੱਲ ਨਹੀਂ ਕੀਤੀ। ਇਹ ਪੋਲੀਟੀਕਲ ਜਿਹੜੀ ਹੈ, ਇਹ ਵੀ ਇਹਨਾਂ ਦਾ ਪ੍ਰੋਜੈਕਟ ਹੈ, ਜਿਹੜੀ ਇਹਨਾਂ ਦਾ ਅਕਾਲੀ ਦਲ ਹੈ, ਇਹ ਲਿਮਟਿਡ ਕੰਪਨੀ ਹੈ। ਇਹਨਾਂ ਨੇ ਪ੍ਰੋਜੈਕਟ ਰਿਪੋਰਟਾਂ ਡੀਪੀਆਰ ਬਾਦਲਾਂ ਦੇ ਘਰਾਂ 'ਚ ਬਣਦੀ ਹੈ, ਕਾਂਗਰਸ ਦੇ ਘਰ 'ਚ ਨਹੀਂ ਬਣਦੀ। ਉਹ ਇਹ ਕਹਿ ਜਿਹੜਾ ਮੈਨੀਫੈਸਟੋ ਲਿਆਂਦਾ, ਉਹ ਇਕੱਲਾ ਪੰਜਾਬ ਲਈ ਨਹੀਂ, ਪੂਰੇ ਹਿੰਦੁਸਤਾਨ ਲਈ ਹੈ। ਔਰ ਜਿਹੜੀ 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 ਇਹਨਾਂ ਨੇ ਇਨਕਮ ਕਹੀ ਆ, ਇਹਦੇ 'ਚ ਮੇਰੇ ਖਿਆਲ ਕਿ ਪੰਜਾਬ ਦੇ ਵਿੱਚ ਵੀ ਕਈ ਇਹੋ ਜਿਹੇ ਲੋਕ ਹੋਣਗੇ ਕਿ ਸਾਰੇ ਬਾਦਲ ਪਰਿਵਾਰ ਵਰਗੇ ਅਮੀਰ ਨਹੀਂ ਗੇ। ਮੇਰੇ ਖਿਆਲ ਪੰਜਾਬ 'ਚ ਕਈ ਇਹੋ ਜਿਹੇ ਨੇ ਜਿਨ੍ਹਾਂ ਨੂੰ ਲੈਂਡਲੈਸ ਜਾਂ ਕਹਿ ਦਈਏ, ਉਹ ਸੋਲਾਂ ਹਜ਼ਾਰ ਤੋਂ ਵੀ ਘੱਟ ਮਿਨੀਮਮ ਵੇਜਸ ਵਾਲੇ ਵੀ ਪੰਜਾਬ 'ਚ ਲੋਕ ਹੈਗੇ ਨੇ। ਦੂਸਰੀ ਚੀਜ਼ ਜਿਹੜੀ ਉਹਨਾਂ ਨੇ ਇਹ ਕਹੀ ਹੈ ਕਿ ਕਾਂਗਰਸ ਨੇ ਕਿਹਾ ਸੀ ਕਿ ਕਰਜ਼ਾ ਮਾਫੀ, ਮੇਰੇ ਖਿਆਲ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਜਿਹੜਾ ਇਹਨਾਂ ਨੂੰ ਇਹਨਾਂ ਨੂੰ ਇਹ ਕਹਿਣਾ, ਮੈਂ ਇਹਨਾਂ ਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਜਿਸ ਵੇਲੇ ਕੈਪਟਨ ਸਾਹਿਬ ਨੇ ਕਿਹਾ ਸੀ ਪੰਜਾਬ ਦੇ ਵਿੱਚ ਕਿ ਕਰਜ਼ ਮਾਫੀ ਦੀ ਗੱਲ ਕਰਾਂਗੇ, ਤੇ ਪ੍ਰਕਾਸ਼ ਇਸੇ ਹੀ ਬਾਦਲ ਨੇ, ਪਰਿਵਾਰ ਨੇ ਕਿਹਾ ਸੀ ਕਿ ਕਿੱਥੋਂ ਪੈਸਾ ਲੈ ਕੇ ਆਉਣਗੇ। ਦੋ ਲੱਖ ਦਾ ਅਸੀਂ ਜਿਹੜਾ ਕਰਜ਼ਾ ਮਾਫ ਕੀਤਾ, ਪਹਿਲਾਂ ਉਹ ਤੇ ਲੋਕਾਂ ਨੂੰ ਕਹਿਣ ਕਿ ਜੀ ਤੁਹਾਡਾ ਧੰਨਵਾਦ, ਬਾਕੀ ਜਿਹੜਾ ਕਰਜ਼ਾ ਪਿਆ ਉਹਨੂੰ ਵੀ ਮਾਫ ਕੀਤਾ ਜਾਏ। ਇਹ ਤਾਂ ਮੈਂ ਨਾ ਮੰਨਣ ਵਾਲੀ ਗੱਲ ਹੈ ਤੇ ਇਸ ਕਰਕੇ।